ਚੱਲ ਚੱਲ ਗੱਡੀ ਲੈ ਕੇ ਜਾ। ਦੁਨੀਆ ਜਿਹੜੀਆਂ ਜਨਾਨੀਆਂ ਨੇ ਸੁਣਨਾ ਤੂੰ ਦੇਖੀ ਹੈ ਰਾਮ ਰਹੀਮ ਤੂੰ ਹੈ, ਇਹ ਰਾਮ ਰਹੀਮ ਹੈ ਬਾਬਾ ਜੀ। ਮਾਰਕੀਟ ਆਈ ਜੀ, ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ। ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ? ਉਹਨੇ ਜਦ ਆ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ, ਇੰਨੇ 'ਚ ਹੀ ਉਹਨੂੰ ਕੁੱਟਤਾ, ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ। ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ, ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰੇ ਨਾਲ ਕੀ ਹੁੰਦਾ। ਸਾਨੂੰ ਟੌਰਚਰ ਕਰਦਾ ਜੀ, ਨਜਾਇਜ਼ ਇਹਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ, ਇਹ ਗਲਤ ਹੈ। ਇਹ ਬਾਬਾ ਪੂਣਾ ਦਿਖਾਉਂਦਾ, ਪਰ ਇਹ ਕੋਈ ਬਾਬਾ ਨਹੀਂ ਹੈਗਾ, ਇਹ ਜਾਣ ਕੇ ਬਣਿਆ ਹੋਇਆ ਲੋਕਾਂ ਨੂੰ।
ਕਿਹੜੀ ਜਗ੍ਹਾ ਤੇ
ਇਹ ਘੁੰਮਣੀ ਮਾਨਕਾ ਜੀ।
ਇੱਕ ਗੱਡੀ ਦੇ ਵਿੱਚ ਆਏ ਸੀਗੇ, ਕਿੱਥੇ ਕੋਈ ਗੱਡੀ ਤੇ ਬੈਠੇ ਕੌਣ ਬੰਦੇ?
ਹਾਂਜੀ, ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ, ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰੇ ਨਾਲ ਕੀ ਹੁੰਦਾ। ਸਾਨੂੰ ਟੌਰਚਰ ਕਰਦਾ ਜੀ, ਨਜਾਇਜ਼ ਇਹਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ, ਇਹ ਗਲਤ ਹੈ। ਇਹ ਬਾਬਾ ਪੂਣਾ ਦਿਖਾਉਂਦਾ, ਪਰ ਇਹ ਕੋਈ ਬਾਬਾ ਨਹੀਂ ਹੈਗਾ, ਇਹ ਜਾਣ ਕੇ ਬਣਿਆ ਹੋਇਆ ਲੋਕਾਂ ਨੂੰ।
ਕਿਹੜੀ ਜਗ੍ਹਾ ਤੇ?
ਇਹ ਘੁੰਮਣੀ ਮਾਨਕਾ ਜੀ। ਕੋਲ ਫੋਟੋਆਂ ਨੇ ਉਹਦੀਆਂ ਜਿਹੜੀਆਂ ਮਾਰਨਿੰਗ।
ਸਿਵਲ ਹਸਪਤਾਲ ਦੇ ਬਾਹਰ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਆ, ਉਹਦਾ ਕੀ ਕਾਰਨ ਸੀਗਾ?
ਉਹਦਾ ਕਾਰਨ ਇਹ ਸੀ ਜੀ, ਉਹ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਣਾ ਕਰਾ ਲੈ, ਜੋ ਕਰਨਾ ਕਰ ਲੈ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ।
ਇਦਾਂ ਕਿਉਂ ਕਹਿ ਰਿਹਾ, ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਬਾਰੇ।
ਉਹ ਇਹ ਕਹਿੰਦਾ ਹੈ ਕਿਉਂਕਿ ਪੁਲਿਸ ਵੀ ਉਹਦੇ ਵੱਲ, ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਤੇ ਧਾਰੀਵਾਲ ਨੂੰ ਵੀ ਮੈਂ ਜਾਣਦਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਇੰਨੀ ਗੱਲ ਕਹਿੰਦਾ ਜੀ।
ਤੇ ਜਿਹੜੀ
ਮੈਂ ਦਵਾਈ ਲੈਣ ਗਈ ਸੀ ਤੇ ਉਸ ਤੋਂ ਬਾਅਦ ਇਹਨੇ ਹਾਥਾਪਾਈ ਸ਼ੁਰੂ ਕਰ ਦਿੱਤੀ।
ਤੇ ਮਾਰਿਆ ਕੀ ਮੈਡਮ ਇਹਨਾਂ ਦੇ?
ਭਾਜੀ, ਉੱਥੇ ਇੱਕ ਤਿੱਖਾ ਉਹ ਸੀਗਾ, ਚਿਮਟਾ ਹੁੰਦਾ ਇੱਕ ਲੋਹੇ ਦਾ ਜਿਹਦੇ ਨਾਲ ਫਾਂਡਾ ਕਰਦੇ ਆ, ਉਹ ਮਾਰਿਆ ਸੀਗਾ। ਉਹ ਮਾਰੀ ਗਿਆ, ਮਾਰੀ ਗਿਆ, ਉਹ ਚਿਮਟਾ ਵੀ ਟੁੱਟ ਗਿਆ, ਉਹਦੇ ਨਾਲ ਸਾਰਾ ਲਹੂ ਲਹਾਨ ਖੂਨ ਹੋ ਗਿਆ। ਮੇਰੇ ਕੋਲ ਫੋਟੋਆਂ ਨੇ ਜੀ।
ਕਿੰਨੇ ਕਿੰਨੇ ਕੁ ਵਜੇ ਦੀ ਮੈਡਮ ਘਟਨਾ ਸਵੇਰ ਦੀ ਇਹ?
ਇਹ 10 ਕੁ ਵਜੇ ਦੀ ਹੈ ਜੀ, ਮੈਨੂੰ 10 ਵਜੇ ਫੋਨ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਜੀ ਸਦਰ ਪੈਂਦਾ ਤੁਹਾਨੂੰ, ਥਾਣੇ ਤੋਂ ਫੋਨ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਇਹੀ ਕਹਿੰਦੇ ਆ, ਇਹਨੂੰ ਸਜ਼ਾ ਦਿੱਤੀ ਜਾਵੇ। ਇਹ ਬਹੁਤ ਲੋਕਾਂ ਨਾਲ ਜੀ ਧੋਖਾ ਕਰ ਰਿਹਾ, ਕੋਈ ਬਾਬਾ ਨਹੀਂ ਹੈਗਾ, ਇਹਦੇ ਗੈਰ ਸੰਬੰਧ ਨੇ ਜਨਾਨੀਆਂ ਨਾਲ। ਇਹਨੂੰ ਫਸਾਇਆ ਜਾਵੇ, ਇਹਨੂੰ ਦੱਸਿਆ ਜਾਵੇ ਇਹਦੀ ਅਸਲੀਅਤ ਕੀ ਹੈ। ਇਹ ਬਾਬਾ ਨਹੀਂ ਹੈਗਾ, ਲੋਕ ਇਹਦੇ ਚੁੰਗਲ 'ਚ ਫਸੇ ਹੋਏ ਨੇ। ਇਹ ਪੈਸੇ ਖਾਂਦਾ ਹੈ ਲੋਕਾਂ ਤੋਂ ਲੈ ਲੈ ਕੇ, ਬਾਹਰੋਂ ਮੰਗਾ ਮੰਗਾ ਕੇ, ਪਰ ਇਹਦੇ ਪੱਲੇ ਕੁਝ ਨਹੀਂ ਹੈਗਾ, ਇਹ ਕੋਈ ਬਾਬਾ ਨਹੀਂ ਹੈ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਫਗਵਾੜੇ ਮੇਰੇ ਪੇਕੇ ਹੈ ਜੀ ਤੇ ਮਾਣਕਾ ਪਿੰਡ ਵਿਆਹੀ ਸੀ ਜੀ ਮੈਂ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ, ਸਿਵਲ ਹਸਪੀਟਲ ਦਾਖਲ ਆ ਤੁਸੀਂ?
ਹਾਂਜੀ, ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ।
ਕੀ ਵਜ੍ਹਾ ਸੀਗੀ ਕੁੱਟਣ ਦੀ?
ਸਾਰੇ ਬਾਂਹ ਤੇ ਸਾਰੇ ਸੱਟਾਂ, ਮੂੰਹ ਤੇ।
ਕੁੱਟਿਆ ਕਿਉਂ ਜੀ? ਵਜ੍ਹਾ ਕੀ ਸੀ ਕੁੱਟਣ ਦੀ?
ਵਜ੍ਹਾ ਕੋਈ ਨਹੀਂ ਸੀ ਜੀ, ਮੈਂ ਹੈਗੀ ਗਠੀਏ ਦੀ ਮਰੀਜ਼, ਮੈਨੂੰ ਗਠੀਆ ਹੈ।
ਹੂੰ।
ਕੱਲ੍ਹ ਮੇਰੇ ਲੱਕ 'ਚ ਪੇਨ ਬਹੁਤ ਹੁੰਦਾ ਸੀਗਾ, ਤਾਂ ਮੈਂ ਚਲੀ ਗਈ
ਠੀਕ ਹੈ।
ਦਵਾਈ ਲੈ।
ਛੋਟੇ ਬੇਟੇ ਨੂੰ ਟਿਊਸ਼ਨ ਛੱਡਣ। ਟਿਊਸ਼ਨ ਛੱਡਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਸੀਗੀ ਨਾਲ, ਕਹਿੰਦੀ ਬੀਬੀ ਤੁਸੀਂ ਦਵਾਈ ਲੈ ਲਓ, ਮੈਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ। ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਅਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ। ਜਦੋਂ ਮੈਂ ਘਰੇ ਗਈ ਤਾਂ ਉਦੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ? ਮੈਂ ਕਿਹਾ ਮੈਂ ਟਿਊਸ਼ਨ ਛੱਡਣ ਗਈ ਸੀ, ਵੀ ਇੱਕ ਮੈਂ ਬਿਮਾਰ ਸੀ ਤੇ ਮੈਂ ਦਵਾਈ ਲੈ ਕੇ ਆਈ ਹਾਂ। ਤਾਂ ਸਵੇਰੇ ਆ ਗੁੜੀਆ ਨੂੰ ਆਵਾਜ਼ ਮਾਰ ਕੇ ਕਿਹਾ ਵੀ ਇਹਨੂੰ ਸੱਦ ਕੇ ਲਿਆ, ਸ਼ਿਲਪੀ ਹੈ ਮੇਰਾ ਨਾਂ, ਕਹਿੰਦੇ ਇਹਨੂੰ ਸੱਦ ਕੇ ਲਿਆ।
ਹੂੰ
ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਹਨੂੰ ਪੁੱਛ ਕੇ ਗਈ ਸੀ ਦਵਾਈ ਲੈਣ?
ਹੂੰ
ਮੈਂ ਕਿਹਾ ਵੀ ਮੈਂ ਬਿਮਾਰ ਸੀ, ਮੈਂ ਦਵਾਈ ਤਾਂ ਲੈਣੀ ਸੀ। ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੰਦਾ।
ਤੇ ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ?
ਕੁੱਟਮਾਰ ਮੇਰੇ ਆ ਚਿਮਟੇ ਮਾਰੇ ਲੋਹੇ ਦੇ, ਸਾਰੀ ਬਾਂਹ ਪਾੜਤੀ।
ਤੇ ਜਿਹੜੇ ਤੁਹਾਡੇ ਹਸਬੈਂਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ?
ਹਾਂਜੀ, ਜਗ੍ਹਾ ਤੇ ਬੈਠੇ ਆ ਜੀ। ਇਹਦੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਸ ਗੱਲ ਦਾ ਹੈ।
ਕੀ ਨਾਮ ਆ ਜੀ?
ਮਾਰ ਕੁੱਟ ਬਹੁਤ ਕਰਦਾ ਮੇਰੇ ਨਾਲ, ਅੱਗੇ ਵੀ ਮੇਰੇ ਨਾਲ ਬਹੁਤ ਵਾਰੀ ਹੋਈ, ਅੱਗੇ ਬਹੁਤ ਵਾਰੀ ਕੁੱਟਿਆ ਮੈਨੂੰ।
ਇਹਨਾਂ ਦਾ ਨਾਂ ਕੀ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਤੁਹਾਡਾ ਹਸਬੈਂਡ ਦਾ?
ਸੋਨੂ ਬਾਬਾ, ਸੋਨੂ ਬਾਬਾ ਹੈ, ਲਖਬੀਰ ਸਿੰਘ ਨਾਂ ਹੈ ਇਹਦਾ।
ਠੀਕ ਹੈ ਜੀ।
ਭੁੱਪੇ ਸ਼ਾਹ ਡੇਰੇ ਤੇ ਮਾਣਕਾ ਬੈਠਾ।
ਇਹ ਗੱਦੀ ਨਸ਼ੀਨ ਉੱਥੇ ਜੀ?
ਹਾਂ, ਗੱਦੀ ਨਸ਼ੀਨ।
ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਮਾਰਕੁੱਟ ਹੋਈ ਹੈ?
ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰੀ ਕੁੱਟਮਾਰ ਹੋਈ ਹੈ।
ਮਾਰ ਪਿਟਾਈ ਹੋਈ ਹੈ ਜੀ, ਕੇਸ ਵੀ ਪਾਇਆ ਸੀ।
ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ, ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ।
ਹੂੰ ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ, ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਹਰ ਇਹ?
ਹਾਂਜੀ, ਉਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਹੁਣ ਇਹਨੂੰ ਕਿਹਾ, ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ, ਮੈਂ ਇੱਥੇ ਆਈ ਹਾਂ, ਮੇਰਾ ਪੁਲਿਸ ਕੰਪਲੇਂਟ ਹੋਈ ਹੈ।
ਤੇ ਕਿੰਨੇ ਵਜੇ ਦੇ ਦਾਖਲਾ ਤੁਸੀਂ ਹਸਪੀਟਲ ਇੱਥੇ?
ਮੈਨੂੰ ਸਵੇਰੇ 10 ਵਜੇ ਕੁੱਟਿਆ ਜੀ ਬਹੁਤ।
ਕੋਈ ਆਈ ਪੁਲਿਸ ਆਈ ਮੌਕੇ ਤੇ ਇੱਥੇ?
ਪੁਲਿਸ ਨਹੀਂ ਆਈ, ਉੱਦਾਂ ਇਹਨਾਂ ਨੇ ਮੇਰਾ ਨੀਚੇ ਉਹ ਜਿਹੜਾ ਉਹ ਕਰਦੇ ਹੁੰਦੇ ਆ ਮੈਡੀਕਲ, ਉਹ ਕੀਤਾ।
ਤੁਸੀਂ ਕੰਪਲੇਂਟ ਕਰਤੀ ਉੱਦਾਂ ਜੀ?
ਕੰਪਲੇਂਟ ਸਰ ਮੈਨੂੰ ਨੀਚੋਂ ਫੋਨ ਆਇਆ ਸੀ ਉਹਨੇ ਪੁਲਿਸ ਵਾਲਿਆਂ ਦਾ, ਕਹਿੰਦੇ ਵੀ ਅਸੀਂ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ,
ਹੂੰ
ਠੀਕ ਹੈ।
ਵੀ ਫਿਰ ਉੱਥੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਉਣਗੇ ਜੇ ਆਏ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੈਂ ਇਹ ਮੰਗ ਕਰਦੀ ਹਾਂ ਜੀ, ਆਪਾਂ ਰਹਿਣਾ ਨਹੀਂ ਚਾਹੁੰਦੇ ਹੁਣ ਐਵੇਂ ਦੇ ਬੰਦੇ ਨਾਲ।
ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ ਜੀ।
ਤੇ ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ। ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਆ, ਚਾਹੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਤੋਂ। ਠੀਕ ਹੈ ਜੀ।
ਠੀਕ। ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਸੋਨੂੰ ਬਾਬਾ ਜੀ।
ਇਹ ਕਿਹੜੀ ਜਗ੍ਹਾ ਡੇਰਾ ਜੀ ਆਪਣਾ?
ਮਾਨਕਾ ਜੀ ਆਪਣਾ।
ਇੱਕ ਮਾਮਲਾ ਕੀ ਸਰ, ਇੱਕ ਲੇਡੀਜ਼ ਤੁਹਾਡੀ ਵਾਈਫ ਜਿਹੜੇ ਦਾਖਲ ਹੋਏ ਹਸਪੀਟਲ ਦੇ ਵਿੱਚ, ਉਹਨਾਂ ਨੇ ਆਰੋਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਿਮਟਿਆਂ ਨਾਲ ਡੇਰੇ ਦੇ ਅੰਦਰ।
ਦਾਖਲ
ਕੀ ਮਾਮਲਾ ਕੀ ਸਾਰਾ ਸਰ?
ਉਹ ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ ਉਹ ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇਲ ਤੋਂ ਲੈ ਕੇ ਡਿੱਗੀ ਆ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਹਾਰਾਜ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕਿਹੜਾ ਵੀ ਐਡਾ ਦਵਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ 8.5 ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹਾਥ ਦੁਆ ਕਰਦਾ ਐਡਮਿਟ ਹੋ ਗਈ ਆ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ 8.5 ਲੱਖ ਦਾ ਕਹਿੰਦੇ ਆ?
ਹਾਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ, 6.5 ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ 1 ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਹਾਂਜੀ, ਉਹਨਾਂ ਆਪ ਤੋਂ ਦੁਆ ਕਰ ਦਿੱਤਾ।
ਤੇ ਜਿਹੜਾ ਤੁਸੀਂ ਸਿਵਲ ਗਏ ਸੀ, ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲ ਆਏ ਸੀ, ਸਾਡੀ ਉੱਥੇ ਬਹਿਸ ਬਸਈਆ ਵਾ ਹੋਇਆ।
ਉਹ ਮੈਂ ਤਾਂ ਯਾਰ ਪਾਜੀ, ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ, ਉਹਨੇ ਇਹਨੂੰ ਫੋਨ ਕੀਤਾ, ਕਹਿੰਦੇ ਯਾਰ ਨਿਆਣਿਆਂ ਨੂੰ ਲੈ ਕੇ ਆ ਨਾਲ, ਵੀ ਤੂੰ ਛੱਡ ਕੋਈ ਨਹੀਂ, ਤੇਰਾ ਰਾਜੀਨਾਮਾ ਕਰਾਣੇ। ਉਹ ਮੋਹਰੇ ਮੇਰੀ ਸਾਲੀ ਟੱਕਰ ਪਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਉਹ ਬਾਬੀ ਆ, ਘੁੰਗਰੂ ਪਾਇਆ, ਮੈਂ ਤਾਂ ਮੱਥਾ ਟੇਕਦਾ, ਮੋਹਰੇ ਬੋਲਣ ਲੱਗ ਪਈ।
ਉਹਨਾਂ ਨੇ ਦੱਸਿਆ, ਉਹ ਕਹਿੰਦੇ ਜੀ ਗਾਲਾਂ ਗੂਲਾਂ ਕੱਢ ਕੇ ਧਮਕੀਆਂ ਦੇ ਕੇ ਗਏ ਆ।
ਮੈਨੂੰ ਕੀ ਲੋੜ ਧਮਕੀਆਂ ਦੇਣੇ ਦੀ ਯਾਰ? ਏਦਾਂ ਕਿਹੜਾ ਬੰਦਾ ਆਪਣੇ ਨਿਆਣਿਆਂ ਨੂੰ ਜਦ ਐਡਮਿਟ ਦਾ ਆਪਣੇ ਨਿਆਣੇ ਨੂੰ ਦੇਖਣ ਜਾਊਗਾ, ਆਪਣੇ ਮੁੰਡੇ ਨੂੰ ਤਾਂ ਦੋਏ ਨੂੰ।
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ।
ਮਹਾਰਾਜ, ਮੈਂ ਅਨਪੜ੍ਹ ਬੰਦਾ, ਮੈਂ ਨਾ ਰਿਲੇਸ਼ਨ ਰੱਖਣਾ, ਨਾ ਮੇਰਾ ਕੋਈ ਇਦਾਂ ਦਾ ਕੋਈ ਕੰਮ ਆ, ਨਾ ਕੋਈ ਮੇਰਾ ਫੋਨ ਲੈ ਲਓ, ਰੱਖ ਲਓ, ਆਹ ਲਓ ਫੜੋ।
ਨਹੀਂ, ਇੱਦਾਂ ਕਾਰਨ ਕੀ ਹੋਇਆ ਜਿਹੜਾ
ਕਾਰਨ ਕੀ ਹੈ ਜੀ ਉਹ ਜਿਹੜੀ
ਇਹ ਇਲਜ਼ਾਮ ਲਾਉਣ ਦਾ ਕਾਰਨ?
ਕਾਰਨ ਕੀ ਸੀਗਾ ਮੇਨ ਵਿੱਚੋਂ?
ਇਲਜ਼ਾਮ ਤਾਂ ਫੇਰ ਉਹਨਾਂ ਇਹ ਇਲਜ਼ਾਮ ਹੁੰਦਾ, ਹੋਰ ਇਲਜ਼ਾਮ ਕਿਹੜਾ ਉਹਨਾਂ ਕੋਲ ਹੁੰਦਾ? ਹਾਂ, ਲੇਡੀਆਂ ਦਾ ਹੁੰਦਾ, ਬਾਬਿਆਂ ਨੂੰ ਏਦਾਂ ਹੀ ਫਸਾਉਂਦੀਆਂ ਜਨਾਨੀਆਂ।
ਨਹੀਂ, ਤੁਹਾਡੀ ਵਾਈਫ ਆ, ਉਹ ਇੱਦਾਂ ਥੋੜ੍ਹੀ ਫਸਾਊਗੀ ਤੁਹਾਨੂੰ।
ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਈਆ ਲਗਾਈ। ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਮੇਰਾ ਕੇਸ ਵੀ ਚੱਲ ਰਿਹਾ ਆਲਰੇਡੀ ਕੇਸ ਦੇ ਵਿੱਚ।
ਪਹਿਲਾਂ ਕਾਹਦਾ ਚੱਲਦਾ ਕੇਸ ਜੀ?
ਪਹਿਲਾਂ ਪੁੱਛੋ, ਪਹਿਲਾਂ ਸਮਾਨ ਲੈ ਕੇ ਦੌੜੀਓ, ਪੁੱਛੋ, ਪ੍ਰੂਫ ਹੋਇਆ ਸਾਰਾ ਹੀ।
ਤੇ ਦੁਬਾਰਾ ਤੁਹਾਡਾ ਰਾਜੀਨਾਮਾ ਹੋ ਗਿਆ ਸੀ ਉਹਨਾਂ ਨਾਲ?
ਰਾਜੀਨਾਮਾ ਮੇਰਾ ਕੋਈ ਨਹੀਂ ਸੀ, ਕੇਸ ਪੈਂਡ। ਕਹਿੰਦੀ ਮੈਂ ਚੰਗੀ ਤਰ੍ਹਾਂ ਰਹੂੰਗੀ। ਹੁਣ ਮੈਂ 6.5 ਲੱਖ ਦਾ ਟਰੈਕਟਰ ਵੇਚਿਆ, ਮੈਂ ਬੰਦੇ ਨਾਲ 2.5 ਲੱਖ ਦੀ ਟਰੈਕਟਰ ਵੇਚੀ। ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ ਡੇਰੇ, 1 ਰੁਪਈਆ ਵੀ ਕੱਢ ਦੇ ਜਾ ਕੇ। ਪਰ ਹੈ ਮੇਰੀ ਮਿਹਨਤ ਦੇ ਆ ਉਹ।
ਕੋਈ ਰਾਜੀਨਾਮਾ ਕੋਈ ਰਾਜੀਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ?
ਨਹੀਂ, ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਇੱਕ ਕੇਸ ਚੱਲ ਰਿਹਾ ਸਾਡਾ, ਮੈਂ ਪਾਇਆ ਇਹਨਾਂ ਦੇ।
ਤੇ ਹੁਣ ਤੁਸੀਂ ਇਕੱਠੇ ਰਹਿੰਦੇ ਪਏ ਸੀ ਕਿ ਫਿਰ?
ਹਾਂਜੀ, ਇਕੱਠੇ ਰਹਿੰਦੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੈਸੇ ਇਹਨੇ ਹਾਂ ਡਰਾਮਾ ਕਰ ਲਿਆ। ਪਰਸੋਂ ਹੀ ਸਾਡੀ ਕੋਰਟ ਦੇ ਵਿੱਚ ਤਰੀਕ, ਮੈਂ ਕਿਹਾ ਵੀ ਤੈਨੂੰ ਉੱਥੇ ਜੱਜ ਮੂਹਰੇ ਪੇਸ਼ ਹੋਣਾ ਪੈਣਾ, ਫੇਰ ਤਰੀਕ ਖਤਮ ਹੋਣੀ ਆ। ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੂਹਰੇ, ਕਹਿੰਦੀ ਜੋ ਮਰਜ਼ੀ ਹੋ ਜਾਵੇ। ਹੁਣ ਆਹ ਡਰਾਮਾ ਕਰ ਲਿਆ। ਹਾਂਜੀ।